ਇੱਕ ਤਾਂ ਯਾਰ ਬੱਸ ਲੰਘਾਤੀ, ਇੱਕ ਪਤੰਦਰ ਤੋਂ ਲੇਟ ਆ ਰਿਹਾ। ਦੇਖਦੇ ਆ, ਦੁਬਾਰੇ ਫੋਨ ਕਰਕੇ ਪੁੱਛਦਾ ਉਹਨੂੰ ਕਿੱਥੇ ਹੈ। ਚੰਗਾ ਬਾਪੂ, ਮੈਂ ਕਾਲਜ ਜਾਣਾ।
ਉਹ ਚੱਲ ਦੇਖ ਕੇ ਜਾਇਓ।
ਹਾਂ ਹਾਂ, ਠੀਕ ਹੈ ਠੀਕ ਹੈ।
ਜਵਾਕ ਜਿਹਾ ਪੈਸੇ ਦਾ ਖਰਚ ਕਰਾਈ ਜਾਂਦਾ, ਪਤਾ ਨਹੀਂ ਪੜੂਗਾ ਪਤਾ ਨਹੀਂ ਨਾ। ਬਾਕੀ ਚਲੋ ਕਿਸਮਤ ਹੈ ਇਹਦੀ, ਆਪਾਂ ਤਾਂ ਜ਼ੋਰ ਲਾ ਲਿਆ ਜਿਹੜਾ ਲਾਉਣਾ ਸੀ।
ਉਹ ਕਿੱਥੇ ਰਹਿ ਗਿਆ ਯਾਰ? ਓਏ ਆ ਜਾ ਯਾਰ, ਇੰਨਾ ਲੇਟ ਕਰਾ ਦਿੰਦਾ। ਜਲਦੀ ਆ ਫਿਰ, ਚੰਗਾ।
ਹਾਂ ਹਾਂ ਬਾਈ, ਆ ਗਿਆ ਆ ਗਿਆ, ਬਸ ਇੱਕ ਮਿੰਟ 'ਚ ਹੀ ਆ ਗਿਆ। ਚੱਲ ਚੰਗਾ ਬਾਈ, ਚੱਲਦਾ।
ਗੱਲ ਸੁਣ ਵੀਰੇ। ਠੀਕ ਹੈ, ਤੇ ਅੱਜ ਦਾ ਤਾਂ ਆਪਣਾ ਹੋ ਗਿਆ ਤੇ ਕੱਲ ਦਾ ਜੁਗਾੜ ਤੂੰ ਹੋਣਾ ਹੈ।
ਮੈਂ ਆਪੇ ਹੀ ਕਰ ਲੂੰਗਾ ਹੱਲ।
ਹਾਂ ਹਾਂ, ਦੇਖੀ ਕੱਲ ਨੂੰ।
ਹਾਂ ਹਾਂ।
ਓ ਯਾਰ ਪਤਾ ਨਹੀਂ ਕਿੱਧਰ ਨਿਕਲ ਜਾਂਦੇ ਪਤੰਦਰ।
ਆ ਜਾ, ਬਹਿ ਜਾ ਫਟਾਫਟ।
ਕਿੱਧਰ ਰਹਿ ਗਿਆ ਸੀ? ਲੇਟ ਕਰਾਤਾ।
ਬਸ ਬਹਿ ਜਾ ਬਹਿ ਜਾ, ਕੰਮ ਵਗ ਗਿਆ ਸੀ, ਕੰਮ ਵਗ ਗਿਆ ਸੀ, ਬਹਿ ਜਾ। ਚੱਲ ਬਸ ਇੱਧਰ ਆਪਣਾ ਮਿੱਤਰ।
ਇੱਧਰ ਕਿੱਧਰ ਨੂੰ ਹੈ?
ਫੋਨ ਆ ਗਿਆ ਯਾਰ,
ਕਿਹਦਾ ਗਿਆ?
ਮਿੱਤਰ ਦਾ ਆ ਗਿਆ। ਹੈਲੋ, ਹਾਂ ਬਾਈ। ਅੱਛਾ, ਕਿੱਥੇ ਬੈਠੇ ਹੋ ਫਿਰ? ਠੀਕ ਆ, ਬਸ ਪੰਜ ਮਿੰਟ ਦਾ ਰਸਤਾ ਰਹਿ ਗਿਆ, ਆ ਗਿਆ ਮੈਂ, ਆ ਗਿਆ। ਪਾਪਾ ਪੰਜ ਕੁ ਮਿੰਟ ਜਾ ਕੇ ਆਉਣਾ ਇੱਥੇ ਕੰਮ।
ਥੋੜਾ ਜ਼ਿਆਦਾ ਟਾਈਮ ਨਾ ਲਾਈ ਯਾਰ।
ਬਸ ਆ ਗਿਆ ਆ ਗਿਆ, ਬਸ ਪੰਜ ਮਿੰਟ ਲੱਗਣਗੇ ਆਪਣੇ।
ਯਾਰ ਅੱਜ ਦਾ ਲੇਟ ਕਰਾਤਾ ਯਾਰ।
ਲੇਟ ਕਾਹਨੂੰ ਕਰਾਤਾ, ਬਸ ਮਿੰਟੇ ਪੰਜ ਲਾਉਣੇ।
ਬਈ ਆ ਕਿੱਥੇ ਲਿਆ ਯਾਰ?
ਬਸ ਉਰੇ ਮਿੱਤਰ ਨੂੰ ਪੰਜ ਮਿੰਟ ਮਿਲਣਾ ਹੈਗਾ।
ਬਈ ਮੈਂ ਘਰੇ ਕੱਖ ਵੱਢਣੇ ਨੇ, ਬਾਪੂ ਗਾਲਾਂ ਦੇਊਗਾ ਯਾਰ।
ਕੋਈ ਨਾ ਕੋਈ ਨਾ, ਬਸ ਆਪਾਂ ਬਸ ਮਿਲ ਕੇ ਬਸ ਅਪ ਡਾਊਨ ਆ, ਬਸ ਹੁਣ ਵਗ ਜਾਂਗੇ।
ਪਰ ਜ਼ਿਆਦਾ ਟਾਈਮ ਨਾ ਲਵਾਇਆ ਯਾਰ।
ਤੂੰ ਬਸ ਟੈਨਸ਼ਨ ਨਾ ਕਰ, ਆ ਜਾ, ਤੈਨੂੰ ਹੁਣ ਲੈ ਜਾਊ ਘਰੇ ਮੈਂ। ਆ ਜਾ ਆ ਜਾ ਆ ਜਾ ਆ ਜਾ ਆ ਜਾ।
ਯਾਰ ਜ਼ਿਆਦਾ ਟਾਈਮ ਲਵਾਉਂਗੇ ਯਾਰ।
ਓਏ ਉਹਦਾ ਰਾਜਾ ਵੀ ਨਹੀਂ ਆਇਆ, ਕਦੋਂ ਦਾ ਫੋਨ ਕਰਿਆ ਉਹਨੂੰ, ਕਹਿੰਦਾ ਤੀ ਆਉਣਾ ਮੈਂ ਆਉਣਾ, ਪਤਾ ਨਹੀਂ ਕਿੱਥੇ ਮਰ ਗਿਆ ਕੁੜੀ ਚੋਦ ਦਾ। ਓਏ ਆ ਜਾਓ।
ਓ ਯਾਰ ਕਿੱਥੇ ਲਿਆ ਯਾਰ ਬਈ ਆਖੇ ਟਾਈਮ ਤੇ ਯਾਰ।
ਆ ਜਾ ਆ ਜਾ ਆ ਜਾ, ਹੁਣ ਮੁੜ ਆਵਾਂਗੇ। ਆ ਰਹਿ ਗਿਆ, ਆ ਰਾਹ ਰਹਿ ਗਿਆ ਬਸ, ਹੁਣ ਮੁੜ ਆਵਾਂਗੇ।
ਓ ਯਾਰ ਉਹ ਉੱਥੋਂ ਲਿਆ ਯਾਰ ਕੋਲ ਯਾਰ, ਆਇਆ ਨਹੀਂ ਯਾਰ, ਜ਼ਿਆਦਾ ਟਾਈਮ ਲਵਾਉਂਦੇ ਯਾਰ।
ਆ ਜਾ ਆ ਜਾ, ਕੋਈ ਨਾ ਕੋਈ ਨਾ, ਆ ਜਾ ਆ ਜਾ, ਕੁਛ ਨਹੀਂ ਹੁੰਦਾ, ਹੁਣ ਮੁੜ ਜਾਂਗੇ। ਆ ਜਾ ਆ ਜਾ ਆ ਜਾ ਭੱਜਿਆ।
ਯਾਰ ਅੱਜ ਤਾਂ ਪੱਕਾ ਗਾਲਾਂ ਪੈਣਗੀਆਂ ਬਈ ਬਾਪੂ।
ਕੋਈ ਨਾ ਕੋਈ ਨਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੂੰ ਕੰਨ ਟੱਪਿਆ, ਆ ਜਾ, ਦੇਖ ਕੇ ਟੱਪੀ, ਕਿਤੇ ਸੱਟ ਖਾ ਲੈ।
ਓ ਯਾਰ ਸੇਵਾ ਯਾਰ ਬਈ।
ਆ ਜਾ ਆ ਜਾ।
ਆ ਗਿਆ ਰਾਜੇ ਓਏ? ਕੁੜੀ ਚੋਦ ਘਰ ਦੇ ਫੋਨ ਕਰੀ ਜਾਂਦੇ ਆ ਤੈਨੂੰ।
ਹਾਂ ਬਈ, ਉਹ ਬਸ ਕਾਲਜ ਚੋਂ ਆਇਆ ਸੀ ਮੁੰਡਾ, ਲੇਟ ਹੋ ਗਏ।
ਹੂੰ, ਬਹਿ ਜਾ।
ਆਹ ਕੀ ਗਲਤ ਕੰਮ ਕਰੀ ਜਾਂਦੇ ਯਾਰ ਬਈ, ਮੈਂ ਤਾਂ ਜਾਨਾ ਯਾਰ ਬਈ ਯਾਰ।
ਉਹ ਖਰਜਾ ਬਾਈ,
ਬਸ ਦੋ ਮਿੰਟਾਂ ਚੱਲਦੇ ਆਂਗੇ।
ਤੂੰ ਲਾ ਕੇ ਤਾਂ ਦੇਖ ਸੁੱਟਾ, ਕਾਲਜ ਚ ਦਹਿਸ਼ਤ ਪਾਵੇਂਗਾ ਪੂਰੀ।
ਨਾ ਬਾਈ ਮੈਂ ਨਹੀਂ ਲਾਉਂਦਾ, ਮੇਰੇ ਤਾਂ ਘਰੇ ਗਾਲਾਂ ਪੈਂਦੀ ਨਾ ਬਾਈ।
ਉਹ ਦਿਲ ਬਹੁਤ ਵੱਡਾ ਬਣਦਾ ਇਹਦੇ ਨਾਲ, ਦਿਲ ਬਣ ਜੂ।
ਨਾ ਨਾ ਬਾਈ, ਨਾ ਬਾਈ ਮੈਂ ਤਾਂ ਜਾਨਾ ਬਾਈ, ਮੈਂ ਜਾਨਾ ਬਾਈ।
ਉਹ ਕੁਛ ਨਹੀਂ ਹੁੰਦਾ। ਚੱਲ ਯਾਰ, ਜਾਂਦਾ ਤਾਂ ਯਾਰ।
ਲਿਆ ਲਵਾਓ ਯਾਰ।
ਇੱਧਰ ਇੱਧਰ ਬੈਠ, ਇੱਧਰ ਇੱਧਰ ਹੋ ਜਾ ਕੁਲਵੀਰ ਓਏ, ਲੈ ਫੜ ਜੀ, ਇੱਧਰ ਨੂੰ ਆ ਲਾ। ਠੀਕ ਆ।
ਆ ਨਜ਼ਾਰੀ ਆ ਗਿਆ।
ਮਾਰ ਮਾਰ, ਹੋਰ ਮਾਰ, ਦੋ ਤਿੰਨ ਇਕੱਠੀ ਮਾਰ, ਹੁਣ ਤਾਂ ਲੇਟ ਹੋਈ ਜਾਂਦੇ ਆ, ਚੱਲਾਂਗੇ।
ਇਹ ਤਾਂ ਬਹੁਤ ਪੁੱਠਾ ਕੰਮ ਕਰ ਰਹੇ ਨੇ ਯਾਰ, ਇਹ ਫਸਾ ਦੇਣਗੇ ਬਾਈ ਮੈਨੂੰ। ਰਾਜਾ ਵੀ ਯਾਰ ਬੜੇ ਪੁੱਠੇ ਕੰਮਾਂ ਤੇ ਲੱਗ ਰਿਹਾ ਯਾਰ, ਮੈਂ ਨਹੀਂ ਮੁੜ ਕੇ ਆਉਂਦਾ ਇਹਨਾਂ ਲਵੇ ਯਾਰ। ਉਧਰੋਂ ਮੈਂ ਘਰੋਂ ਲੇਟ ਹੋ ਰਿਹਾ, ਉਧਰੋਂ ਬਾਪੂ ਗਾਲਾਂ ਦੇਊਗਾ, ਕੱਖ ਵੱਢਣੇ ਨੇ ਤੇ ਪਹਿਲਾਂ ਹੀ ਲੇਟ ਕਰਾਤਾ ਯਾਰ ਰਾਜੇ ਨੇ ਯਾਰ।
ਦੇਖਦੇ ਹਾਂ ਅਮਰੀਕ ਮਿਲੂ, ਪਤਾ ਨਹੀਂ ਨਾ ਮਿਲੂ। ਆ ਅਮਰੀਕ ਸੌ ਕਰੀ ਐ।
ਉਹ ਕਿਹੜਾ ਬਾਈ, ਅੰਦਰ ਹੀ ਆ ਜਾਓ। ਉਹ ਆ ਜਾਓ ਸੇਠ ਜੀ, ਆ ਜਾਓ ਆ ਜਾਓ ਅੰਦਰ ਹੀ।
ਹੋਰ ਅਮਰੀਕ ਸੌ ਸਿਹਤਾਂ ਠੀਕ ਨੇ?
ਹਾਂਜੀ ਹਾਂਜੀ ਵਧੀਆ ਜੀ, ਠੀਕ ਹੈ ਜੀ, ਬੈਠੋ ਜੀ।
ਬੈਠੀ ਬਹਿ ਜਾਓ।
ਹੋਰ ਜੀ ਕਿਵੇਂ ਆਉਣਾ ਹੋਇਆ ਜੀ ਫਿਰ?
ਅੱਜ ਤਾਂ ਬੜਾ ਗਲਤ ਫਸ ਗਏ ਦੀ ਯਾਰ ਰਾਜੇ ਨਾਲ ਜਾ ਕੇ, ਤੇ ਜੇ ਕਦੇ ਬਾਪੂ ਨੂੰ ਪਤਾ ਲੱਗ ਜਾਂਦਾ ਛਿੱਤਰ ਬੜੇ ਪੈਂਦੇ। ਦੇਖਦੇ ਚਲੋ।
ਪੈਸੇ ਨੂੰ ਆਈ ਜੀ।
ਬਸ ਕਰੀ ਜਾਂਦੇ ਹਾਂ ਜੀ ਹੀਲਾ ਕੋਈ।
ਪੈਸੇ ਹੋ ਵਾਲੇ ਰਹੇ ਨੇ। ਪਹਿਲਾਂ ਤੁਸੀਂ ਪੰਜ ਕੁ ਲੱਖ ਰੁਪਇਆ ਵਿਆਹ ਵਾਸਤੇ ਲੈ ਲਿਆ, ਤਿੰਨ ਕੁ ਲੱਖ ਮੁੰਡੇ ਦੀ ਪੜ੍ਹਾਈ ਵਾਸਤੇ, ਕੁੱਲ ਮਿਲਾ ਕੇ ਦਸ ਕੁ ਲੱਖ ਰੁਪਇਆ ਬਣ ਗਿਆ।
ਹਾਂ ਜੀ ਹਾਂ ਜੀ, ਮੈਂ ਕੋਈ ਨਹੀਂ ਕਰੀ ਰਿਹਾ ਕਰ ਰਿਹਾ ਜੀ, ਹੁਣ ਅੱਗੇ ਕਣਕ ਆਊਗੀ ਉਹ 'ਚ ਕਰਾਂਗੇ ਕੁਛ ਨਾ ਕੁਛ।
ਡੇਢ ਕਿੱਲੇ 'ਚ ਤਾਂ ਕਿੱਥੇ ਬਣਦਾ ਜੀ, ਜਾਂ ਫਿਰ ਅੱਧਾ ਕੁ ਕਿੱਲਾ ਨਾਮ ਕਰਾ ਦਿਓ, ਅੰਗੂਠਾ ਲਾ ਦਿਓ।
ਚਲੋ ਕੋਈ ਨੀ, ਦੇਖਦੇ ਹਾਂ ਜੀ ਫਿਰ।
ਯਾਰ ਅੱਜ ਆੜਤੀਆਂ ਵੀ ਯਾਰ ਕਿਉਂ ਹੋ ਰਹੇ, ਕੀ ਗੱਲ ਹੈ?
ਰਾਏ ਕਰਦੇ ਆ ਪਰਿਵਾਰ ਨਾਲ ਕਿਵੇਂ ਬਣਦਾ।
ਹਾਂ, ਰਾਏ ਕਰਕੇ ਮੈਨੂੰ ਦੱਸ ਦਿਓ ਪੰਜ ਸੱਤ ਦਿਨਾਂ 'ਚ।
ਠੀਕ ਹੈ ਜੀ।
ਹਾਂ, ਨਹੀਂ ਫਿਰ ਪੈਸਿਆਂ ਦਾ ਹੀਲਾ ਕਰ ਦਿਓ, ਪੈਸੇ ਉਹ ਵਾਲਾ ਟਾਈਮ ਗਿਆ।
ਹਾਂਜੀ, ਉਹ ਤਾਂ ਹੋ ਗਿਆ ਤੁਹਾਡਾ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ, ਪਰਿਵਾਰ ਨਾਲ ਰਾਏ ਕਰਕੇ ਦੱਸ ਦਿਓ, ਜਾਂਦੇ ਹਾਂ ਮੈਂ।
ਹਾਂਜੀ ਹਾਂਜੀ, ਚੰਗਾ।
ਹਾਂ ਚਲੋ, ਰਾਏ ਕਰਕੇ ਦੱਸ ਦਿਓ। ਠੀਕ।
ਸਤਿ ਸ਼੍ਰੀ ਅਕਾਲ ਬਾਪੂ। ਆੜਤੀਆ ਕੀ ਕਰਨਾ ਸੀ ਬਾਪੂ?
ਉਹਦਾ ਹਿਸਾਬ ਕਿਤਾਬ ਦੀ ਪਰਚੀ ਦੇ ਕੇ ਗਿਆ।
ਹਾਂ, ਸੁਣ ਤਾਂ ਲਿਆ ਬਾਪੂ ਮੈਂ ਸਾਰਾ ਕੁਝ।
ਹੂੰ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੂੰ ਐ ਕਰ, ਉਹ ਕੱਪੜੇ ਬਦਲ ਕੇ ਕੱਖ ਲਿਆ ਮੈਂ ਸਾਨੂੰ ਜਾ ਕੇ। ਜਾ ਭੱਜ ਮੇਰਾ ਸ਼ੇਰ, ਜਾ ਭੱਜ ਭੱਜ।
ਚੰਗ।
ਯਾਰ ਮਾਲ ਤਾਂ ਹੈਗਾ, ਜਗ੍ਹਾ ਦਾ ਹੱਲ ਨਹੀਂ ਹੋ ਰਿਹਾ ਹੈਗਾ। ਦੇਖ ਕਿੱਥੇ ਲਾ ਕੋਈ ਜੁਗਾੜ। ਜਗ੍ਹਾ ਤਾਂ ਯਾਰ ਕਿੱਥੇ ਦੇਖੀ ਮੈਂ ਹੈਗੀ ਨਾ ਕਿਤੇ ਲੱਭ ਰਹੀ ਐ ਸਰੀਰ ਟੁੱਟਿਆ ਯਾਰ, ਜੇ ਅੱਜ ਮਾਲ ਨਾ ਲਾਇਆ ਫਿਰ ਬੜਾ ਔਖਾ ਹੋ ਜੂ। ਕਰ ਯਾਰ ਪਤਾ ਜਗ੍ਹਾ ਕਰਦੇ ਕੋਈ ਹੱਲ। ਓਏ ਬਾਈ ਰਾਜੇ, ਉਹ ਤੇਰੇ ਵਾਲੇ ਦੋਸਤ ਨੂੰ ਫੋਨ ਲਾ ਕੇ ਪੁੱਛ ਯਾਰ।
ਹਾਂ ਬਾਈ। ਕਰਦਾ ਮੈਂ ਫੋਨ ਲਾ ਕੇ ਪੁੱਛਦਾ।
ਹਾਂ, ਵੀ ਉਹਨਾਂ ਦੇ ਯਾਰ, ਜੇ ਉਹ ਜਗ੍ਹਾ ਦਾ ਹੱਲ ਕਰੂ। ਉਹਨਾਂ ਦੇ ਖੇਤ ਚੱਲਾਂਗੇ ਮੋਟਰ ਤੇ।
ਹੈਲੋ, ਕਿਵੇਂ ਗੁਰੀ?
ਵਧੀਆ ਵੀਰੇ, ਵਧੀਆ।
ਕਿਵੇਂ ਠੰਡਾ ਜਿਹਾ ਬੋਲਦਾ ਬਾਈ?
ਉਹ ਬਸ ਟੈਨਸ਼ਨ ਜੀ ਯਾਰ।
ਕਿੱਥੇ ਆ?
ਖੇਤ ਆ ਬਾਈ।
ਖੇਤ? ਚੱਲ ਆ ਗਏ ਅਸੀਂ ਖੇਤ, ਕਰਦੇ ਆ ਤੈਨੂੰ ਗਰਮ।
ਕੋਈ ਨਹੀਂ, ਆ ਜਾਓ ਆ ਜਾਓ ਆ ਜਾਓ, ਖੇਤ ਹੀ ਆ ਮੈਂ।
ਆ ਗਏ, ਬਸ ਪੰਜ ਮਿੰਟਾਂ ਚ ਆ ਗਏ।
ਠੀਕ ਹੈ ਬਾਈ, ਠੀਕ ਹੈ।
ਚੱਲੀ
ਲਾ ਬਈ, ਜਗ੍ਹਾ ਦਾ ਹੱਲ ਤਾਂ ਹੋ ਗਿਆ।
ਖੇਤ ਮੋਟਰ ਤੇ ਚੱਲ
ਚਲੋ ਚੱਲੀਏ ਖੇਤ ਆਪਾਂ ਬਾਈ। ਚਲੋ ਚਲੋ ਚਲੋ, ਆ ਜਾਓ ਆ ਜਾਓ।
ਚੱਲ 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 ਚੱਲ, ਬੈਠੋ।
ਲੈ ਬਹਿ ਜਾ, ਬਹਿ ਗਏ।
ਆਹੀ ਕੋਠਾ ਲੱਗਦਾ ਉਹ ਤਾਂ ਹੁਣ ਪੂਰੀ ਬੈਠੇ ਹੋਣਾ।
ਹਾਂ ਹਾਂ ਆਹੀ। ਚਲੋ ਚਲੋ, ਆਜੋ ਆਜੋ, ਉਹ ਸਾਹਮਣੇ ਆ।
ਆਹੀ ਆਹੀ ਦੱਸ।
ਆਜੋ ਆਜੋ। ਓ ਗੁਰੀ ਓਏ, ਆ ਜਾ।
ਆ ਗਿਆ ਬਾਈ, ਆ ਗਿਆ, ਆ ਗਿਆ, ਆ ਗਿਆ। ਹੋਰ ਬਾਈ?
ਉਹ ਹੋਰ ਬਾਈ ਗੁਰੀ, ਕਿਵੇਂ ਆ?
ਹੋਰ ਬਾਈ ਕੀ ਹਾਲ?
ਬਾ ਵਧੀਆ ਵੀਰੇ, ਵਧੀਆ
ਕਿਵੇਂ
ਹੋਰ ਠੀਕ ਹੈ?
ਵਧੀਆ ਵਧੀਆ।
ਸਿਹਤ ਜੀ ਡਾਊਨ ਕਰਕੇ ਆ?
ਬਾਹਰ ਟੈਨਸ਼ਨ ਥੋੜੀ ਜਿਹੀ ਕਰੇ। ਹੋਰ
ਚਲੋ ਕੁਛ ਨਹੀਂ ਹੁੰਦਾ,
ਚਲੋ ਤਾਂ
ਠੀਕ ਠਾਕ?
ਠੀਕ ਹੋ ਜਾ, ਠੀਕ ਠਾਕ ਆ।
ਹੋ ਜਾਂਦੀਆਂ ਨੇ ਕਈ ਵਾਰੀ।
ਤੇ ਉਹ ਸੀ ਸਾਨੂੰ ਸਮਾਨ ਲਾਉਣਾ, ਪੰਜ ਕੁ ਮਿੰਟ ਇੱਧਰ ਆ।
ਯਾਰ ਬਾਪੂ ਆਉਂਦਾ ਉਰੇ,
ਉਹ ਕੁਛ ਨਹੀਂ ਹੁੰਦਾ, ਮਿੰਟੇ ਪੰਜ ਲੱਗਣੇ, ਕੁਛ ਨਹੀਂ ਹੁੰਦਾ।
ਅਸੀਂ ਬਾਹਲਾ ਟਾਈਮ ਨਹੀਂ ਲਾਉਂਦੇ ਬਾਈ।
ਨਾਲੇ ਤੇਰੀ ਆ ਠੰਡ ਤਾਰ ਦੇ।
ਜ਼ਿਆਦਾ ਟਾਈਮ ਨਾ ਲਾਇਓ ਫਿਰ।
ਨਾ ਨਾ, ਬਸ ਆ ਜਾ।
ਨਾ ਨਾ ਨਾ,
ਚੱਲ ਦੇਖ ਲਓ ਥੋੜਾ ਜਿਹਾ।
ਆ ਜਾ ਆ ਜਾ
ਆਇਆ ਤੂੰ ਵੀ ਸਾਡੇ ਨਾਲ ਹੀ ਆ ਜਾ।
ਉਹ ਬਹਿ ਜਾਓ ਯਾਰ, ਚੱਲ
ਆ ਜਾ, ਬਹਿ ਜਾਓ ਇੱਥੇ,
ਬਹਿ ਜਾਓ ਯਾਰ।
ਬਹਿ ਜਾਓ ਬਹਿ ਜਾਓ ਬਹਿ ਜਾਓ।
ਆਏ ਹਾਏ, ਹੱਥ ਮੁੱਟ ਗਏ।
ਕੀ ਉਹ ਕਰੂੰਗੇ
ਆ ਫੜ
ਲਾ ਲੋ ਯਾਰ, ਸਰੀਰ ਟੁੱਟਿਆ ਪਿਆ ਜਮਾ।
ਬਾਰੇ ਵੀ ਦੇਖਿਆ ਯਾਰ, ਬਾਪੂ ਨਾ ਜੇ ਯਾਰ।
ਲੈ ਲਾ ਲੈ
ਨਾ ਨਾ ਬਾਈ, ਮੈਂ ਨਹੀਂ ਪੀਂਦਾ ਬਾਈ।
ਉਹ
ਲਾ ਲੈ।
ਨਾ ਨਾ ਬਾਈ, ਨਾ ਨਾ।
ਲਾ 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 ਲਾ, ਸਿਹਤ
ਉਹ ਲਾ ਲੈ ਯਾਰ,
ਉਹ ਨਹੀਂ ਯਾਰ।
ਠੀਕ ਹੋ ਜਾਊਗੀ ਤੇਰੀ, ਸਿਹਤ ਠੀਕ ਹੋ, ਲਵਾ ਇਹਨੂੰ, ਲਵਾ ਲਵਾ
ਟੈਨਸ਼ਨ ਦੂਰ।
ਉਹ ਲਾ ਲੈ ਯਾਰ।
ਨਾ, ਇੱਕ ਲਾ ਲਾ ਇੱਕ।
ਕੋਈ ਨੀ।
ਉਹ ਕੀ ਹੋ ਗਿਆ ਇਹਨੂੰ?
ਉਹ ਦੇਖੀ
ਖੜਾ ਹੋ। ਓਏ ਓਏ
ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਖੜ ਜਾ ਇੱਕ ਮਿੰਟ, ਕੀ ਹੋ ਗਿਆ ਇਹਨੂੰ?
ਭੱਜ ਭੈਣ ਚੋਦ, ਇਹਨੂੰ ਕੀ ਹੋ ਗਿਆ? ਓਏ ਓ ਬਾਈ, ਓ ਬਾਈ,
ਓਏ ਤਾਂ ਮਰ ਗਿਆ ਭੈਣ ਦੇ ਯਾਰੋ।
ਮਰ ਗਿਆ। ਚਲੋ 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 ਚਲੋ।
ਭੈਣ ਬਾਈ।